ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕੱਟ ਪੀਸ। ਜਿਹੜੇ ਕੱਟ ਪੀਸ ਆਪਾਂ ਲੈ ਕੇ ਆਏ ਹਾਂ ਜੀ, ਰਹਿਣਗੇ ਰਸੀਆ ਕੰਪਨੀ ਦੇ, ਮਸਲੀਨ ਦੇ ਕੱਟ ਪੀਸ ਰਹਿਣਗੇ ਜੀ। ਰਸੀਆ ਕੰਪਨੀ ਦੇ ਮਸਲੀਨ ਸ਼ਿਮਰ ਦੇ ਕੱਟ ਪੀਸ ਰਹਿਣਗੇ। ਕੰਪਨੀ ਹੈਗੀ ਰਸੀਆ। ਬਹੁਤ ਸੌਫਟ ਸਟੱਫ ਹੈ, ਕੋਈ ਚੁਭਣ ਵਾਲਾ ਨਹੀਂ, ਬਹੁਤ ਹੀ ਸੌਫਟ ਮਸਲੀਨ ਦੇ ਇਹ ਕੱਟ ਪੀਸ ਰਹਿਣਗੇ ਜੀ, ਬਹੁਤ ਵਧੀਆ। ਔਰ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਜਿਹੜੀਆਂ ਭੈਣਾਂ ਨੂੰ ਮੇਰੀ ਦੁਕਾਨ ਦਾ ਐਡਰੈਸ ਨਹੀਂ ਪਤਾ, ਆਪਣੀ ਸ਼ਾਪ ਦਾ ਐਡਰੈਸ ਹੈਗਾ ਜੀ, ਜਦੋਂ ਆਪਾਂ ਬੋਹਾ ਤੋਂ, ਬੁਢਲਾਡਾ ਤੋਂ ਬੋਹਾ ਵੱਲ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਪੁਲ ਆਉਂਦਾ ਜੀ। ਪੁਲ ਦੇ ਕੋਲੇ ਪੰਪ, ਜਿਹੜਾ ਪੁਲ ਉੱਤਰ ਕੇ ਪੰਪ ਆਉਂਦਾ ਜੀ, ਅਮਰ ਪੰਪ, ਬਿਲਕੁਲ ਪੰਪ ਦੇ ਨੇੜੇ ਹੀ ਆਪਣੀ ਸ਼ਾਪ ਹੈ, ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ ਜੀ। ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਦੇਖੋ, ਆਪਣਾ ਪਹਿਲਾ ਕੱਟ ਪੀਸ ਵੇਖੋ, ਰਹਿਣਗੇ ਸਾਰੇ ਰਸੀਆ ਦੇ ਜੀ। ਮਸਲੀਨ ਰਹੇਗੀ, ਸੌਫਟ ਮਸਲੀਨ ਹੈ ਜੀ, ਬਿਲਕੁਲ ਸੌਫਟ ਵਾਲੀ ਮਸਲੀਨ ਹੈ, ਕੋਈ ਚੁਭਣ ਵਾਲਾ ਸਟੱਫ ਨਹੀਂ, ਕੁਛ ਨਹੀਂ ਹੈ। ਵਿਦਆਊਟ ਲਾਈਨਿੰਗ ਵੀ ਬਣ ਜਾਏਗਾ ਔਰ ਵਿਦ ਲਾਈਨਿੰਗ ਵੀ ਬਣ ਜਾਏਗਾ। ਜਿਹੜੀਆਂ ਭੈਣਾਂ ਵਿਦਆਊਟ ਲਾਈਨਿੰਗ ਪਾ ਨਹੀਂ ਸਕਦੀਆਂ, ਲਾਈਨਿੰਗ ਵਾਲਾ ਸਟੱਫ ਨਹੀਂ ਪਾ ਸਕਦੀਆਂ, ਉਹਨਾਂ ਲਈ ਵੀ ਇਹ ਬੈਸਟ ਹੈ। ਕੋਈ ਇੱਦਾਂ ਦੀ ਦਿੱਕਤ ਨਹੀਂ ਵੀ ਲਾਈਨਿੰਗ ਲੱਗ ਕੇ ਹੀ ਬਣੂਗਾ, ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਬਣਾ ਸਕਦੇ ਹੋ। ਆਪਣੇ ਜਿਹੜੇ ਕੱਟ ਪੀਸ ਨੇ ਆਪਾਂ ਤੁਸੀਂ ਦੇਖੋ ਪਹਿਲਾਂ ਜਿਹੜੇ ਇਹਨਾਂ ਦੀ ਲੁੱਕ ਦੇਖੋ ਸਭ ਤੋਂ ਪਹਿਲਾਂ ਕੱਟ ਪੀਸ ਦੀ, ਮਤਲਬ ਕਲਰ, ਇਹਨਾਂ ਦੇ ਕਲਰ ਕੰਬੀਨੇਸ਼ਨ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਆਈਆਂ ਨੇ ਜੀ। ਇਹ ਮੈਚਿੰਗ ਦੇ ਵਿੱਚ ਵੀ ਆਏ ਆ ਕਈ ਸੂਟ ਇਹਦੇ ਵਿੱਚੋਂ, ਕਈ ਇਕੱਲੀਆਂ ਸ਼ਰਟ ਪੀਸ ਵੀ ਆਏ ਨੇ ਔਰ ਕਈ ਸੂਟ ਆਪਣੇ ਪੂਰੇ ਵੀ ਮਿਲ ਜਾਣਗੇ। ਜਿਵੇਂ ਹੁਣ ਇਹ ਫਸਟ ਹੈ ਜੀ, ਇਹ ਤੁਹਾਨੂੰ ਪੂਰਾ ਆਲ ਓਵਰ ਸੂਟ ਦੇ ਵਿੱਚ ਮਿਲ ਜੇਗਾ। ਇਹ ਦੋ ਸ਼ਰਟ ਪੀਸ ਨੇ ਜੀ, ਤੁਸੀਂ ਇੱਕ ਬਾਟਮ ਇੱਕ ਸ਼ਰਟ ਦੇ ਵਿੱਚ ਲੈ ਸਕਦੇ ਹੋ। 175 ਕੱਟ ਰਹਿਣ ਵਾਲੀ ਹੈ ਜੀ, ਵੱਡੇ ਪਨੇ ਦਾ ਇਹ ਸਟੱਫ ਰਹਿਣ ਵਾਲਾ ਹੈ, ਮਸਲੀਨ ਕਾਟਨ ਹੈ ਜੀ, ਵੱਡੇ ਪਨੇ ਦਾ ਸਟੱਫ ਰਹਿਣ ਵਾਲਾ ਹੈ ਜੀ। ਰੇਟ ਹੈਗਾ 200 ਰੁਪਏ ਮੀਟਰ। ਪਿਓਰ ਮਸਲੀਨ ਹੈ ਜੀ, ਬਿਲਕੁਲ 100% ਪਿਓਰ ਮਸਲੀਨ ਹੈ, ਰਸੀਆ ਕੰਪਨੀ ਦੀ ਹੈ। ਜਿਹੜਾ ਇਹ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚ 1200-1300 ਰੁਪਏ ਤੋਂ ਘੱਟ ਮਿਲ ਹੀ ਨਹੀਂ ਸਕਦਾ ਜੀ, ਹਨਾ। ਆਪਾਂ ਪਹਿਲਾਂ ਪਿਛਲੇ ਟਾਈਮ ਤੋਂ ਵੀ ਆਪਾਂ ਵੇਖਦੇ ਆ ਰਹੇ ਹਾਂ, ਜਿਹੜਾ ਆਪਣਾ ਮਸਲੀਨ ਦਾ ਸਟੱਫ ਹੈ ਜੀ, ਪਿਓਰ ਵਾਲੀ ਮਸਲੀਨ ਤੇ ਉੱਤੋਂ ਇਹ ਸ਼ਿਮਰ ਦੇ ਨਾਲ ਹੈ। ਵੀ ਕੀ ਇਹਦਾ ਸਟੱਫ ਕੀ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਅੱਗੇ ਅੱਗੇ ਜਿਵੇਂ ਜਿਵੇਂ ਮੌਸਮ ਚੇਂਜ ਹੋਈ ਜਾ ਰਿਹਾ, ਇਹ ਸਟੱਫ ਸਾਰੇ ਪੈਣ ਦੇ ਵਿੱਚ, ਪਾਰਟੀ ਵੇਅਰ ਸਟੱਫ ਹੈ ਜੀ, ਇਹ ਪਾਉਣ ਦੇ ਵਿੱਚ ਬਹੁਤ ਵਧੀਆ। ਵਿਦਆਊਟ ਲਾਈਨਿੰਗ ਵੀ ਇਹ ਬਣ ਕੇ ਰੈਡੀ ਹੋ ਜਾਊਗਾ, ਵਿਦ ਲਾਈਨਿੰਗ ਵੀ ਬਣ ਕੇ ਰੈਡੀ ਹੋ ਜਾਊਗਾ। ਇਹ ਸੀਗਾ ਆਪਣਾ ਪਹਿਲਾ ਡਿਜ਼ਾਈਨ। ਸੈਕਿੰਡ ਡਿਜ਼ਾਈਨ ਦੇਖੋ ਜੀ, ਇਹ ਆਪਣੇ ਕੋਲੇ ਦੋ ਪੀਸ ਨੇ, ਇਹ ਸ਼ਰਟ ਦਾ ਵੀ, ਇੱਕ ਸ਼ਰਟ ਦਾ ਪੀਸ, ਇੱਕ ਫੁੱਲ ਸੂਟ ਹੈ ਜੀ, ਤੁਸੀਂ ਇਹਨੂੰ ਵੀ ਬਾਈ ਕਰ ਸਕਦੇ ਹੋ। ਨੈਕਸਟ ਦੇਖੋ, ਬਲੈਕ ਕਲਰ ਦੇ ਵਿੱਚ ਹੈ, ਬ੍ਰਾਂਡ ਸਾਰਾ ਰਹੇਗਾ ਜੀ ਰਸੀਆ, ਬ੍ਰਾਂਡ ਰਸੀਆ ਰਹੇਗਾ ਸਾਰਾ। ਔਰ ਸਾਰਾ ਬਹੁਤ ਹੀ ਸੌਫਟ ਮਸਲੀਨ ਹੈ ਜੀ, ਮਸਲੀਨ ਕੋਈ ਜਾਰਜਟ ਨਹੀਂ ਹੈ ਕੋਈ। ਪਹਿਲਾਂ ਆਪਾਂ ਕਾਟਨ ਦੇ ਲੈ ਕੇ ਆਏ ਸੀ, ਉਹ ਵੀ ਨਹੀਂ ਚੁੱਭਣ ਵਾਲਾ ਸਟੱਫ ਸੀ, ਇਹ ਵੀ ਨਹੀਂ, ਕੋਈ ਰੈਸ਼ਿਜ਼ ਨਹੀਂ ਪਾਉਣ ਵਾਲਾ, ਬਹੁਤ ਹੀ ਸੌਫਟ ਮਸਲੀਨ ਹੈ ਜੀ। ਮਸਲੀਨ ਦੇ ਉੱਤੇ ਸ਼ਿਮਰ ਦਾ ਇਹਨਾਂ ਨੇ ਉਹ ਦਿੱਤਾ ਹੋਇਆ ਡਿਜ਼ਾਈਨ, ਸ਼ਿਮਰ ਦਾ ਮਤਲਬ ਵਿੱਚ ਥ੍ਰੈਡ ਦਿੱਤਾ ਹੋਇਆ, ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ। ਇਹ ਵੀ ਪੂਰਾ ਸੂਟ ਬਣ ਜਾਏਗਾ।
ਇਹ ਵਾਲਾ ਦੇਖੋ ਜੀ, ਇਹਨਾਂ ਵਿੱਚੋਂ ਕਈ ਇਕੱਲੇ ਸ਼ਰਟ ਪੀਸ ਨੇ ਜੀ, ਕਈ ਪੂਰੇ ਸੂਟ ਬਣਨਗੇ। ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ। ਇਸ ਲਈ ਮੈਂ ਇਹ ਕੈਮਰਾ ਮਤਲਬ ਫੋਕਸ ਕਰ ਰਹੀ ਹਾਂ, ਜਿਹੜੀਆਂ ਭੈਣਾਂ ਸਕਰੀਨਸ਼ਾਟ ਲੈਣਾ ਚਾਹੁੰਦੀਆਂ ਨੇ ਉਹ ਪੂਰਾ ਐਸਾ ਸਕਰੀਨਸ਼ਾਟ ਲੈ ਸਕਦੀਆਂ ਨੇ, ਕਿਉਂਕਿ ਇੱਕ ਸਕਿੰਟ ਦੇ ਲਈ ਮੈਂ ਮਤਲਬ 1 ਜਾਂ 2 ਸਕਿੰਟ ਦੇ ਲਈ ਮੈਂ ਉੱਥੇ ਖੜਾਨੀ ਆ ਵੀ ਤੁਸੀਂ ਦੇਖ ਸਕੋ ਔਰ ਸਕਰੀਨਸ਼ਾਟ ਲੈ ਸਕੋ। ਥਰਡ ਜਿਹੜਾ ਡਿਜ਼ਾਈਨ ਹੈ ਜੀ ਆਪਣਾ, ਇਹਦੇ ਵਿੱਚ ਆਪਣੇ ਕੋਲੇ 2-3 ਸੂਟ ਨੇ। ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ, ਕਲਰ ਵੀ ਕਿੰਨਾ ਸੋਹਣਾ, ਇੰਗਲਿਸ਼ ਕਲਰ ਹੈ ਜੀ, ਬਹੁਤ ਸੋਹਣਾ ਸਟੱਫ ਹੈ। ਨੈਕਸਟ ਉਹਦੇ ਵਿੱਚ ਹੀ ਆ ਗਿਆ ਜੀ ਜਿਹੜਾ ਆਪਾਂ ਫਸਟ ਦਿਖਾਇਆ ਸੀ। ਇਹਦੇ ਵਿੱਚ ਆਪਣੇ ਕੋਲੇ 3-4 ਸੂਟਾਂ ਦਾ ਸਟੱਫ ਹੈ। ਇਹ ਆਪਣੇ ਕੋਲੇ 3 ਤੋਂ 4 ਸੂਟ ਇਹਦੇ ਬਣ ਕੇ ਰੈਡੀ ਹੋਣਗੇ। ਕਈ ਪੂਰੇ ਪੂਰੇ ਸੂਟ ਹੀ ਨੇ, ਜਿਵੇਂ ਅੱਗੇ ਰੱਖੜੀਆਂ ਆ ਰਹੀਆਂ ਨੇ ਜੀ, ਜਿਹੜੀਆਂ ਭੈਣਾਂ ਨੇ ਹਨਾ ਰੱਖੜੀਆਂ ਲਈ ਸੂਟ ਬਣਾਉਣੇ ਨੇ ਕੱਟ ਪੀਸ ਦੇ ਵਿੱਚੋਂ, ਤੁਸੀਂ 1500 1800 ਵਾਲਾ ਸੂਟ ਹੈ ਜਿਹੜਾ ਤੁਸੀਂ 700 ਰੁਪਏ ਦੇ ਵਿੱਚ ਪੂਰਾ ਸੂਟ ਬਣਾ ਸਕਦੇ ਹੋ। ਔਰ ਨਾਲ ਇਹਦੇ ਨਾਲ ਦੁਪੱਟਾ ਚਨੂਨ ਵਗੈਰਾ ਦਾ ਲਗਾ ਕੇ ਬਹੁਤ ਸੋਹਣਾ ਇਹ ਬਣ ਕੇ ਰੈਡੀ ਹੋਊਗਾ। ਨੈਕਸਟ ਦੇਖੋ ਜੀ ਪ੍ਰਿੰਟ, ਕਿੱਡੇ ਸੋਹਣੇ ਪ੍ਰਿੰਟ ਨੇ ਦੇਖੋ, ਡਿਜੀਟਲ ਪ੍ਰਿੰਟ ਨੇ, ਸਾਰੇ ਮਸਲੀਨ ਦੇ ਨੇ। 3.5 ਮੀਟਰ ਵੱਡੇ ਪਣੇ ਦਾ ਇਹ ਸੂਟ ਆਏਗਾ ਜੀ, ਛੋਟੇ ਪਣੇ ਦੇ ਵਿੱਚ ਨਹੀਂ ਹੈ, ਵੱਡੇ ਪਣੇ ਦੇ ਵਿੱਚ ਹੈ। ਔਰ ਜਿਹੜਾ ਇਹਦੀ ਕੱਲੀ ਸ਼ਰਟ ਦਾ ਰੇਟ ਹੈਗਾ ਜੀ ਉਹ ਹੈਗਾ ਕੱਲੀ ਸ਼ਰਟ ਦਾ ਰੇਟ 350 ਹੈ ਜੀ। 3.5 ਮੀਟਰ ਕੱਪੜੇ ਦਾ ਰੇਟ ਹੈਗਾ ਜੀ, ਪੂਰੇ ਸੂਟ ਦਾ ਰੇਟ ਹੈਗਾ 700 ਰੁਪਏ। ਔਰ ਜਿਹੜੀਆਂ ਭੈਣਾਂ ਦੀ ਸ਼ਰਟ ਘੱਟ ਦੇ ਵਿੱਚ ਵੀ ਬਣ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਮੀਟਰ ਦੇ ਪੀਸ ਵੀ ਆਏ ਨੇ ਆਪਣੇ ਕੋਲੇ, 1.5 ਮੀਟਰ ਦੇ ਪੀਸ ਵੀ ਨੇ, ਆਪਾਂ ਉਸੇ ਹਿਸਾਬ ਨਾਲ ਰੇਟ ਲਗਾਵਾਂਗੇ, ਕੋਈ 350 ਨਹੀਂ ਲੱਗੇਗਾ ਉਹਦਾ। ਜਿਵੇਂ ਕੋਈ ਮੀਟਰ ਦਾ ਪੀਸ ਹੈ 200 ਦਾ ਹੀ ਪੀਸ ਰਹਿ ਗਿਆ ਹਨਾ, ਕੋਈ 1.25 ਮੀਟਰ ਦਾ ਪੀਸ ਹੈ 200 ਮਤਲਬ 10 ਦਾ 200, ਸੌਰੀ, ਜਿਹੜਾ 1.25 ਮੀਟਰ ਦਾ ਪੀਸ ਰਹਿ ਗਿਆ ਜੀ ਉਹ ਦੇਖ ਲਓ ਤੁਸੀਂ 250 ਹਨਾ, 250 ਤੋਂ 10-20 ਰੁਪਏ ਉੱਪਰ ਹੋ ਜਾਣਗੇ ਇੱਦਾਂ ਦਾ। ਇੰਨੇ ਕੁ ਮਤਲਬ ਆਪਾਂ ਉਹਦੇ ਹਿਸਾਬ ਨਾਲ, ਮੀਟਰ ਦੇ ਹਿਸਾਬ ਨਾਲ ਮਿਣ ਕੇ ਹੀ ਆਪਾਂ ਤੁਹਾਨੂੰ ਪੈਸੇ ਲਗਾਵਾਂਗੇ। ਕੋਈ ਇਹ ਨਹੀਂ ਵੀ ਆਪਾਂ ਪੱਕਾ ਰੱਖਿਆ ਹੋਇਆ ਵੀ ਇੰਨੇ ਦੀ ਹੀ ਸ਼ਰਟ ਪੀਸ ਆਏਗੀ। ਇਹ ਕਲਰ ਦੇਖੋ ਜੀ ਕਿੱਡਾ ਪਿਆਰਾ ਹੈ, ਲਾਈਟ ਜੇ ਬੇਸ ਦੇ ਉੱਤੇ ਪਿੰਕ ਕਲਰ ਨਾਲ ਜਿਹੜਾ ਇਹਦਾ ਪ੍ਰਿੰਟ ਦਿੱਤਾ ਹੋਇਆ। ਇਹ ਕਲਰ ਵਿੱਚ ਵੀ ਆਪਣੇ ਕੋਲੇ 2 ਸੂਟ ਨੇ ਜੀ, ਇੱਕ ਇਹ ਰਿਹਾ। ਪ੍ਰਿੰਟ ਦੇਖੋ ਜੀ ਕਿੱਡਾ ਸੋਹਣਾ, ਡਿਜੀਟਲ ਪ੍ਰਿੰਟ ਦੇ ਸਾਰੇ ਕੱਟ ਪੀਸ ਰਹਿਣਗੇ ਜੀ ਅੱਜ, ਸਾਰੇ ਰਹਿਣਗੇ ਜੀ ਰਸੀਆ ਬ੍ਰਾਂਡ ਦੇ। ਟੋਟਲੀ ਜਿਹੜਾ ਕੱਪੜਾ ਰਹੇਗਾ ਸਾਰਾ ਰਸੀਆ ਦਾ ਰਹੇਗਾ ਜੀ। ਨੈਕਸਟ ਆਪਣੇ ਕੋਲੇ ਫੇਰ ਆ ਗਿਆ ਦੇਖੋ ਹਨਾ, ਮੈਂ ਪਹਿਲਾਂ ਵੀ ਤੁਹਾਨੂੰ ਪਿੱਛੇ ਦਿਖਾਇਆ। ਇਸ ਤੋਂ ਬਾਅਦ ਨੈਕਸਟ ਦੇਖੋ ਜੀ, ਹਾਂਜੀ, ਨੈਕਸਟ ਜਿਹੜਾ ਹੈਗਾ ਆਪਣਾ ਯੈਲੋ ਪ੍ਰਿੰਟ ਦੇ ਉੱਪਰ ਹੈ, ਤੁਸੀਂ ਵੇਖ ਸਕਦੇ ਹੋ ਇਹ ਪੂਰੇ ਸੂਟ ਦਾ ਪ੍ਰਿੰਟ ਹੈ ਜੀ, ਇਹ ਪੂਰੇ ਸੂਟ ਦਾ ਸਟੱਫ ਹੈ, ਸੌਰੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ ਜੀ। ਇਸ ਤੋਂ ਬਾਅਦ ਨੈਕਸਟ ਜਿਹੜਾ ਪ੍ਰਿੰਟ ਹੈ ਦੇਖੋ, ਬਲੈਕ ਬੇਸ ਦੇ ਉੱਪਰ ਹੈ ਗ੍ਰੀਨ, ਇਹ ਮੇਬੀ ਕੱਲੀ ਸ਼ਰਟ ਦਾ ਹੋਵੇ, ਸਾਰਾ ਰਹਿਣ ਵਾਲਾ ਹੈ ਜੀ ਰਸੀਆ ਬ੍ਰਾਂਡ ਦਾ।
ਇਸ ਤੋਂ ਬਾਅਦ ਵਾਲਾ ਹੈਗਾ ਜੀ ਸਕਾਈ ਬਲੂ ਦੇ ਉੱਪਰ। ਇਹ ਆਪਣੇ ਕੋਲੇ ਦੋ ਪੀਸ ਹੈ, ਇਹ ਪੂਰਾ ਸੂਟ ਵੀ ਬਣ ਸਕਦਾ, ਇੱਕ ਸ਼ਰਟ ਵੀ ਲੈ ਸਕਦੇ ਹੋ ਤੁਸੀਂ। ਨੈਕਸਟ ਹੈਗਾ ਜੀ ਮਸਟਰਡ ਯੈਲੋ। ਇਹ ਆਪਣੇ ਕੋਲੇ ਪਹਿਲਾਂ ਵੀ ਆ ਚੁੱਕਿਆ ਜੀ, ਪਹਿਲਾਂ ਇੱਕ ਸ਼ਰਟ ਤੇ ਇੱਕ ਸੂਟ ਦੇ ਵਿੱਚ ਆ ਗਿਆ। ਹੁਣ ਜਿਹੜਾ ਇਹ ਵਾਲਾ ਸੂਟ ਹੈ ਜੀ ਇਹਦਾ, ਇਹ ਹੈਗਾ ਪਲੇਨ ਬਾਟਮ ਦੇ ਨਾਲ। ਇਹਦੇ ਨਾਲ ਪਲੇਨ ਬਾਟਮ ਦਾ ਸਟੱਫ ਵੀ ਨਾਲ ਦਿੱਤਾ ਗਿਆ ਜੀ, ਨਾਲ ਹੀ ਅਟੈਚ ਹੈ ਦੇਖੋ ਪ੍ਰਿੰਟ ਦੇ। ਇਹਦੀ ਬਾਟਮ ਹੈ ਜੀ, ਇਹ ਹੈਗੀ ਸ਼ਰਟ ਪੀਸ। ਨੈਕਸਟ ਵੀ ਇਦਾਂ ਹੀ ਹੈ ਜੀ, ਇਹਦੇ ਨਾਲ ਵੀ ਬਾਟਮ ਹੈ ਨਾਲ, ਇਹਦੇ ਨਾਲ ਵੀ ਬਾਟਮ ਹੈ ਜੀ, ਬਾਟਮ ਨਾਲ ਪੇਅਰ ਕਰਕੇ ਦਿੱਤੀ ਵੀ ਹੈ ਜੀ ਇਦਾਂ ਹੀ। ਇਹ ਵਾਲੇ ਸੂਟ ਜੀ ਬਾਜ਼ਾਰ ਵਿੱਚ 1500-1600 ਤੋਂ ਘੱਟ ਨਹੀਂ ਆਉਂਦੇ, ਜਿਹੜੇ ਆਪਾਂ ਨੂੰ ਕੱਟ ਪੀਸਾਂ ਦੇ ਵਿੱਚ 700 ਰੁਪਏ ਦੇ ਵਿੱਚ ਸੂਟ ਪੈ ਰਿਹਾ ਹੈ। ਇਹ ਆਲ ਓਵਰ ਸੂਟ ਹੈ ਜੀ, ਇਹ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ ਜਾਂ ਫਿਰ ਦੋ ਸ਼ਰਟਾਂ ਨਾਲ ਇਹਨੂੰ ਲੈ ਸਕਦੇ ਹੋ, ਦੋ ਸ਼ਰਟਾਂ ਵੀ ਬਣਾ ਸਕਦੇ ਹੋ। ਨੈਕਸਟ ਹੈਗਾ ਮੋਰ ਪੰਖੀ ਹੈ ਜੀ, ਟੋਨ ਦੇ ਵਿੱਚ ਹੈ ਜੀ, ਬਿਲਕੁਲ ਡੱਲ ਜਿਹਾ ਇੰਗਲਿਸ਼ ਜਿਹਾ ਟੋਨ ਦਾ ਜਿਹੜਾ ਇਹ ਕਲਰ ਹੈ। ਪ੍ਰਿੰਟ ਦੇਖੋ ਜਿਹਦਾ ਪ੍ਰਿੰਟ ਕਿੱਡਾ ਸੋਹਣਾ ਬਣਿਆ ਹੋਇਆ। ਨੈਕਸਟ ਹੈ ਜੀ ਬਲੈਕ ਬੇਸ ਦੇ ਉੱਤੇ ਹੈ। ਨੈਕਸਟ ਜਿਹੜਾ ਪ੍ਰਿੰਟ ਹੈ ਬਲੈਕ ਬੇਸ ਦੇ ਉੱਤੇ ਹੈ। ਇਹਦੇ ਨਾਲ ਆਫ ਵਾਈਟ ਜਾਂ ਸਕਿਨ ਜਿਹੇ ਕਲਰ ਦੀ ਤੁਸੀਂ ਬਾਟਮ ਲਗਾ ਕੇ ਪੇਅਰ ਕਰ ਸਕਦੇ ਹੋ। ਕੱਲੀ ਸ਼ਰਟ ਪੀਸ ਹੈ ਇਹ। ਇਸ ਤੋਂ ਬਾਅਦ ਜਿਹੜਾ ਇਹ ਵੀ ਹੈ ਜੀ, ਇਹ ਵੀ ਤੁਹਾਨੂੰ ਪੂਰਾ ਸੂਟ ਮਿਲ ਜੇਗਾ। 3.5 ਮੀਟਰ ਦਾ ਇਹ ਪੂਰਾ ਸੂਟ ਮਿਲ ਜੇਗਾ ਜੀ ਪਲੇਨ ਬਾਟਮ ਦੇ ਨਾਲ। ਹਾਫ ਰੇਟ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਰਹੇ ਨੇ ਜੀ। ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ 1500-1600 ਹੈ। ਹਾਫ ਰੇਟ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੀ ਜਾਂਦੇ ਨੇ। ਨੈਕਸਟ ਦੇਖੋ ਜੀ, ਇਹ ਸੂਟ ਵੀ ਤੁਹਾਨੂੰ ਪੂਰਾ ਮਿਲ ਜੇਗਾ, ਇਹ ਦੋ ਪੀਸਾਂ ਦੇ ਨਾਲ ਪੂਰਾ ਸੂਟ ਬਣ ਜੇਗਾ। ਇਸ ਤੋਂ ਬਾਅਦ ਜੀ ਇਕੱਲਾ ਇਹ ਸ਼ਰਟ ਪੀਸ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਜੀ ਇਕੱਲੀਆਂ ਸ਼ਰਟਾਂ। ਨੈਕਸਟ ਦੇਖੋ ਜੀ ਸ਼ਰਟ ਪੀਸ ਨੇ ਜਿਹੜੇ ਆਪਣੇ ਸ਼ਰਟ ਪੀਸ ਦੇਖੋ ਜੀ ਤੁਸੀਂ, ਇਹ ਪੂਰੀ ਇੱਕ ਸ਼ਰਟਾਂ ਦੇ ਪੀਸ ਨੇ। ਤੁਸੀਂ ਬਾਟਮ ਦੇ ਨਾਲ ਇਹਨਾਂ ਨੂੰ ਪੇਅਰ ਕਰ ਸਕਦੇ ਹੋ ਜਾਂ ਫਿਰ ਐਜ਼ ਏ ਦੁਪੱਟਾ ਵੀ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਇਹ ਸ਼ਰਟ ਦਾ ਹੈਗਾ ਜੀ ਫਰੰਟ ਬੈਕ, ਇਧਰਲੀ ਸਾਈਡ ਤੋਂ ਤੁਸੀਂ ਬਾਜੂ ਕੱਢ ਕੇ ਇਹਨੂੰ ਸ਼ਰਟ ਨੂੰ ਬਣਾ ਸਕਦੇ ਹੋ। ਬਹੁਤ ਸੋਹਣੀਆਂ ਜਿਹੜੀਆਂ ਇਹ ਸ਼ਰਟਾਂ ਬਣ ਕੇ ਰੈਡੀ ਹੋਣਗੀਆਂ। ਐਜ਼ ਅ ਦੁਪੱਟਾ ਵੀ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ ਔਰ ਇਹਨਾਂ ਨੂੰ shirt piece, as a shirt piece ਵੀ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਪੂਰੇ 2.5-2.5 ਮੀਟਰ ਦੀ ਲੈਂਥ ਦੀ ਇਹ ਜਿਹੜੀ ਸ਼ਰਟ ਪੀਸ ਰਹਿਣਗੇ ਜੀ ਆਪਣੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਮਸਟਰਡ ਕਲਰ ਹੈ ਜੀ, ਇਸ ਤੋਂ ਹੈਗਾ ਜੀ ਵਾਈਨ ਸ਼ੇਡ ਦੇ ਵਿੱਚ।
ਇਧਰੋਂ ਇਹਦਾ ਫਰੰਟ ਆ ਜਾਏਗਾ ਜੀ, ਦੇਖੋ ਸਾਈਡ ਤੇ ਬਾਜੂ ਦਾ ਕੱਪੜਾ ਨਿਕਲ ਜਾਏਗਾ। ਇਹ ਇਹਦੀ ਬੈਕ ਆ ਜਾਏਗੀ ਜੀ। ਇਹਦੇ ਨਾਲ ਤੁਸੀਂ ਵਾਈਨ ਜਾਂ ਫਿਰ ਇਦਾਂ ਦੀ ਬੇਸ ਨਾਲ ਦੀ ਜਿਹੜੀ ਬਾਟਮ ਹੈ ਤੁਸੀਂ ਪੇਅਰ ਕਰਕੇ ਇਹਨੂੰ ਵਧੀਆ ਸੂਟ ਬਣਾ ਸਕਦੇ ਹੋ ਆਪਣਾ। ਇਹ ਇਕੱਲੇ ਸ਼ਰਟ ਪੀਸ ਨੇ ਜੀ, 350 ਰੁਪਏ ਦੀ ਇਕੱਲੀ ਸ਼ਰਟ ਰਹਿਣ ਵਾਲੀ ਹੈ ਇਹ। ਇਸ ਤੋਂ ਬਾਅਦ ਇਹ ਵਾਲੀ ਸ਼ਰਟ ਆਏਗੀ ਜੀ, ਦੇਖੋ ਇਹ ਹੈਗਾ ਸ਼ਰਟ ਦਾ ਫਰੰਟ, ਇਹ ਆਏਗਾ ਜੀ ਇਹਦਾ ਫਰੰਟ ਸ਼ਰਟ ਦਾ। ਇਹ ਆਏਗੀ ਜੀ ਸ਼ਰਟ ਦੀ ਬੈਕ, ਇਹ ਸ਼ਰਟ ਦੀ ਬੈਕ ਹੈ ਜੀ। ਔਰ ਉਹ ਇਹਦਾ ਬਾਜੂ ਦਾ ਸਟੱਫ ਹੈ ਜੀ, ਇੱਕ ਇੱਧਰਲੇ ਪਾਸੇ ਇੱਕ ਇੱਧਰਲੀ ਸਾਈਡ ਤੋਂ ਦੋ ਬਾਜੂ ਨਿਕਲ ਜਾਣਗੀਆਂ ਇਹਦੀਆਂ। ਇਸ ਤੋਂ ਬਾਅਦ ਤੁਸੀਂ ਇਹ ਵੀ ਸ਼ਰਟ ਬਣਾ ਸਕਦੇ ਹੋ ਜੀ, ਜਾਂ ਫਿਰ ਐਜ਼ ਅ ਦੁਪੱਟਾ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਨੈਕਸਟ ਦੇਖੋ ਜੀ, ਇੱਧਰੋਂ ਇਹਦਾ ਗਲਾ ਬਣੇਗਾ। ਇੱਥੋਂ ਤੁਸੀਂ ਨੈਕ ਵੀ ਬਣਾ ਸਕਦੇ ਹੋ ਜਾਂ ਫਿਰ ਬਾਜੂ ਕੱਢ ਸਕਦੇ ਹੋ। ਇਹ ਬਣੇਗਾ ਜੀ ਇੱਥੋਂ ਘੇਰਾ। ਇਹ ਆ ਗਈ ਜੀ ਸ਼ਰਟ ਦੀ ਬੈਕ। ਇਹ ਸ਼ਰਟ ਦੀ ਬੈਕ ਦਾ ਡਿਜ਼ਾਈਨ ਹੈ ਜੀ, ਇੱਦਾਂ ਉੱਪਰੋਂ ਐਂਗ ਨੀਚੇ ਹੀ ਘੇਰੇ ਤੇ ਆ ਜਾਏਗਾ। ਇਹ ਫਰੰਟ ਦਾ ਡਿਜ਼ਾਈਨ ਹੋ ਗਿਆ ਜੀ। ਇੱਧਰੋਂ ਤੁਸੀਂ ਬਾਜੂ ਕੱਢ ਸਕਦੇ ਹੋ ਦੋਨੋਂ ਸਾਈਡ ਤੋਂ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਜੀ, ਸਾਰੇ ਜਿਹੜੇ ਇਹ ਰਹਿਣ ਵਾਲੇ ਨੇ ਕੱਟ ਪੀਸ ਰਹਿਣਗੇ ਜੀ, ਮਸਲੀਨ ਕਾਟਨ ਦੇ ਰਹਿਣਗੇ, ਮਸਲੀਨ ਦੇ ਰਹਿਣਗੇ ਜੀ, ਸਾਰੇ ਸ਼ਿਮਰ ਬੇਸ ਦੇ ਉੱਤੇ ਰਹਿਣਗੇ। ਸਾਰਿਆਂ ਦਾ ਪਣਾ ਰਹੇਗਾ ਜਿਹੜਾ ਵੱਡਾ ਰਹੇਗਾ, ਵੱਡੇ ਪਣੇ ਦੇ ਵਿੱਚ ਇਹ ਸਾਰੇ ਰਹਿਣਗੇ ਜੀ। ਤੁਸੀਂ ਇਹਨਾਂ ਦੇ ਵਿੱਚੋਂ ਕੁਝ ਵੀ ਬਾਈ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਮੇਰੇ ਸੇਮ ਨੰਬਰ ਤੇ ਮੈਨੂੰ ਤੁਸੀਂ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਜੀ 700 ਰੁਪਏ ਦਾ ਪੂਰਾ ਸੂਟ ਹੈ, ਤੇ ਜੇ ਇਕੱਲੀ ਸ਼ਰਟ ਲੈਣੀ ਹੈ ਜੀ 350 ਰੁਪਏ ਦੀ। ਔਰ ਆਪਣਾ ਜਿਹੜਾ ਮੇਜ਼ਰ ਕਰਕੇ ਆਪਾਂ ਤੁਹਾਨੂੰ ਦੇਵਾਂਗੇ, ਮੀਟਰਾਂ ਦੇ ਹਿਸਾਬ ਨਾਲ ਹੀ ਇਹਦਾ ਰੇਟ ਲੱਗੇਗਾ। ਅਗਰ ਮੀਟਰ ਲਓਗੇ ਤਾਂ ਉਸ ਹਿਸਾਬ ਦਾ ਰੇਟ ਲੱਗੇਗਾ, 4 ਮੀਟਰ ਲਓਗੇ ਤਾਂ ਉਸੇ ਹਿਸਾਬ ਨਾਲ ਹੀ ਰੇਟ ਲੱਗੇਗਾ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।